ਇਨੀ ਦਿਨੀ ਸ਼ਹਿਰ ਕੁਰਾਲੀ ਦੇ ਵਿੱਚ ਚੋਰਾਂ ਵੱਲੋਂ ਕਾਫੀ ਦਹਿਸ਼ਤ ਮਚਾਈ ਹੋਈ ਸੀ। ਤੁਹਾਨੂੰ ਦੱਸ ਦਈਏ ਕਿ ਬੱਸਾਂ ਅਤੇ ਆਟੋ ਦੇ ਵਿੱਚ ਸਫ਼ਰ ਕਰ ਰਹੇ ਲੋਕਾਂ ਨੂੰ ਇਹਨਾਂ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਸੀ। ਸੋ ਹੁਣ ਇਹਨਾਂ ਚੋਰਾਂ ਦੇ ਗਰੋਹ ਨੂੰ ਜਿਹੜਾ ਕਾਬੂ ਕਰ ਲਿਆ ਗਿਆ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਡੀਐਸਪੀ ਮੁੱਲਾਂਪੁਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਸੋ ਕਿਵੇਂ ਇਹ ਜਿਹੜਾ ਗਰੋਹ ਕੰਮ ਕਰਦਾ ਸੀ, ਕਿਵੇਂ ਸਫ਼ਰ ਕਰਨ ਵਾਲੇ ਲੋਕਾਂ ਨੂੰ ਆਪਣਾ ਬਣਾਉਂਦਾ ਸੀ ਨਿਸ਼ਾਨਾ ਤੇ ਕਿਵੇਂ ਇਹ ਜਿਹੜੇ ਚੋਰਾਂ ਦੇ ਇਸ ਗਰੋਹ ਨੂੰ ਫੜਿਆ ਗਿਆ ਹੈ, ਜਿਸ ਦੇ ਵਿੱਚ ਸਾਰੀਆਂ ਹੀ ਔਰਤਾਂ ਸ਼ਾਮਲ ਸਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਡੀਐਸਪੀ ਧਰਮਵੀਰ ਸਿੰਘ ਵੱਲੋਂ ਕੀਤੀ ਗਈ ਇਸ ਕਾਰਵਾਈ ਦੇ, ਜਿਸ ਦੇ ਕਾਰਨ ਹੁਣ ਪੂਰੇ ਹਲਕੇ ਦੇ ਵਿੱਚ ਪੁਲਿਸ ਅਫਸਰ ਦੀ ਜਿਹੜੀ ਬੱਲੇ-ਬੱਲੇ ਹੋ ਗਈ ਹੈ ਤੇ ਹਰ ਇੱਕ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਮਹਿਸੂਸ ਕਰ ਰਿਹਾ ਹੈ। ਸੋ ਆਓ ਤੁਹਾਨੂੰ ਵੀ ਦਿਖਾਉਂਦੇ ਆ ਕਿਵੇਂ ਇਹਨਾਂ ਚੋਰਾਂ ਦੇ ਗਰੋਹ ਨੂੰ ਕੀਤਾ ਹੈ ਕਾਬੂ। ਸੋ ਜੁੜੇ ਰਹੋ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਖਬਰ ਹਰ ਇੱਕ ਪੰਜਾਬ ਦੇ ਵਾਸੀ ਤੱਕ ਪਹੁੰਚ ਸਕੇ ਤੇ ਉਹ ਵੀ ਸਤਰਕ ਹੋ ਜਾਣ ਕਿ ਬੱਸਾਂ ਅਤੇ ਆਟੋ ਦੇ ਵਿੱਚ ਕਿਵੇਂ ਇਹ ਜਿਹੜੀਆਂ ਜਨਾਨੀਆਂ ਇਹ ਗੱਲਾਂ ਦੇ ਵਿੱਚ ਉਲਝਾ ਕੇ ਉਹਨਾਂ ਨੂੰ ਲੁੱਟ ਲੈਂਦੀਆਂ ਏ। ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਡੀਐਸਪੀ ਧਰਮਵੀਰ ਸਿੰਘ ਮੁੱਲਾਂਪੁਰ ਦੇ ਨਾਲ ਖਾਸ ਗੱਲਬਾਤ।
यही आ गई।
ਤਿੰਨ ਤੇ ਦੋ ਪੰਜ, ਚਾਰ ਪੰਜੀ ਹੈ, ਇਹੀ ਹੈ।
और भी ਅੰਕਲ ਜੋ
ਨਹੀਂ ਜੀ, ਹੈ ਪਿੱਛੇ ਹੋਰ।
ਅੱਛਾ, ਕੋਈ ਕੋਈ ਗੱਲ ਨਹੀਂ, ਉਹ ਝੋਲੇ ਵਾਲੀ ਵੀ ਨਾਲ ਇਹਨਾਂ ਦੇ।
ਮੇਨ ਵਾਲੀ ਉਹ ਤਾਂ ਆਣੀ ਹੈ ਹਲੇ ਉਹ।
ਇਹਦਾ ਦਸ ਸੀਗੀਆਂ ਜੀ।
ਪੰਜ ਪੰਜ।
ਪੰਜ ਇਹ ਆ, ਪੰਜ ਹੋਰ ਆ।
ਕੋਈ ਗੱਲ ਨੀ।
ये आ गई।
ਆਹ ਹੁਣ ਆ ਗਈ ਆ ਹੈ। ਇਹਨੇ ਇਹਨੇ ਮੈਨੂੰ ਬੱਸ ਨਹੀਂ ਚੜਨ ਦਿੱਤੀ ਸੀ, ਆ ਕਾਲੇ ਸੂਟ ਵਾਲੀ ਨੇ।
ਕਾਲੇ ਸੂਟ ਵਾਲੀ ਬੁੜੀ ਕਿੱਥੇ ਰਹਿੰਦੀ ਹੈ?
ਆ ਗਈ ਜੀ।
ਆ ਗਈ, ਚਾਰ।
ਉਹ ਦੇਖੋ, ਢੱਕ ਲਿਆ। ਇੱਕ ਹੋਰ ਆਊ ਪਿੱਛੇ।
ਉਹ ਪਿੱਛੇ ਆ ਗਈ ਉਹ ਮੋਟੀ ਜੀ।
ਦਸ ਹੈ ਜੀ ਟੋਟਲ।
ਬੜਾ ਤਕੜਾ ਗਿਆ ਜੀ ਓਏ।
ਦਸ ਹੈ। ਮੈਂ ਕਿੱਥੇ ਇਹਨਾਂ ਨੂੰ ਕਾਬੂ ਕਰ ਲੈਂਦੀ ਲੱਗੀ।
गाड़ी में चले जाना था आपने।
ਮੈਨੂੰ ਤਾਂ ਲੱਗਦਾ ਆਹੀ ਪੰਜ ਹੈ ਜਿੱਦਾਂ ਦੇ ਦੀ।
ਨਹੀਂ ਜੀ, ਉਹ ਪੰਜ ਪਹਿਲਾਂ ਵੀ ਗਈਆਂ, ਉਹ ਵੀ ਇਹਨਾਂ ਦੇ ਨਾਲ ਦੀਆਂ ਹੀ ਆ, ਬੈਗ ਵੀ ਨਾਲ।
वही बैग है ਅੰਕਲ।
ਉਹ ਉਹ ਦੇਖੋ ਝੋਲਾ ਹੈ ਜਿਹੜਾ ਮੈਂ ਤੁਹਾਨੂੰ ਚਿੱਟਾ ਝੋਲਾ ਕਿਹਾ ਸੀ ਨਾ, ਉਹ ਮੁੰਡੇ ਵਾਲੀ ਦੇ ਹੱਥ 'ਚ ਹੈ।
ਜ਼ਿਆਦਾ ਤਾਂ ਇਹਨਾਂ ਦੇ ਦੋ ਆਈ ਹੈ ਫੋਟੋ, ਇਹਦੀ ਤੇ ਇਹਦੀ, ਦੋਨੀ ਫੋਟੋ ਆਈ ਸਾਫ਼।
ਇਹ ਤਾਂ ਇਹ ਤਾਂ ਦੋਨੋਂ ਜੀ ਮੈਨੂੰ ਪੱਕਾ ਹੀ ਪਛਾਣ ਹੈ, ਕਾਲੇ ਸੂਟ ਵਾਲੀ ਦੀ ਵੀ ਤੇ ਚਿੱਟੇ ਵਾਲੇ ਦੀ ਵੀ।
ਉਹਦੀ ਫੋਟੋ ਸਾਫ਼ ਆ ਗਈ, ਹਾਂ।
ਪਤਾ ਨਹੀਂ ਕਿਹੜਾ ਇੰਨਾ ਜ਼ੂਮ ਕਰਕੇ ਉਹ ਪਾੜ ਜਾਣਾ, ਉਹ ਪ੍ਰਾਈਸ ਤੇ ਸਰਚ ਨਹੀਂ ਹੋਣਾ।
ਹੈਲੋ, ਉਹ ਅੰਦਰ ਬੁਲਾ ਦੇ ਡਿਪਟੀ ਸਾਹਿਬ, ਅੰਦਰ ਬੁਲਾ ਦੇ। ਉਹ ਤੈਨੂੰ ਬੁਲਾ ਦੇ ਇਕੱਲੇ ਨੂੰ।
ਉਹ ਵਿੱਚ ਗਿਰ ਗਈ ਹੋਣੀ ਬੈਗ ਇਹ ਜੇ ਕੱਢਿਆ। ਇੱਕ ਮਿੰਟ ਦੇਖੀ ਯਾਰ, ਮੈਂ ਕਿੱਥੋਂ ਇੱਧਰ ਨੀਚੇ ਤੋਂ ਨਹੀਂ ਨੀਚੇ ਫੋਟੋ ਹੋ ਜਾਣਾ।
ਲਿਆਓ ਜੀ, ਲਿਆਓ। ਇੱਧਰ ਲਿਆਓ ਜੀ ਅੰਦਰ।
ਤੇ ਹੁਣ ਪੁੱਛਗਿੱਛ ਕਈ ਖੁਲਾਸੇ ਹੋਏ ਨੇ। ਕਈ ਦਿਨਾਂ ਤੋਂ ਇਹ ਪੂਰਾ ਗੈਂਗ ਐਕਟਿਵ ਸੀਗਾ ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇਹ ਕੋਈ।
ਸਰ, ਜਿਹੜਾ ਇਹ ਇੱਕ ਔਰਤਾਂ ਦਾ ਗੈਂਗ ਫੜਿਆ ਹੈ, ਕਿ ਕੀ ਹੈ ਪੂਰਾ ਮਾਮਲਾ? ਪ੍ਰੈਸ ਕਾਨਫਰੰਸ ਵੀ ਹੋਈ ਹੈ, ਕੀ ਕਮਿਸ਼ਨ ਕੀ ਹੈ?
ਦੇਖੋ, ਇਹ ਜਿਹੜੇ ਇੱਕ ਨਾ ਰੁਚਿਕਾ ਗਰਗ ਜਿਹੜੇ ਹੈਗੇ ਆ, ਉਹ ਜੌਬ ਕਰਦੇ ਸੀ ਆਪਣਾ ਬਿਜਲੀ ਡਿਪਾਰਟਮੈਂਟ ਦੇ ਵਿੱਚ, ਤੇ ਉਹਨਾਂ ਨਾਲ ਇਹ ਉੱਨੀ ਤਰੀਕ ਨੂੰ ਸਿਟੀ ਕੁਰਾਲੀ ਦਾ ਜਿਹੜਾ ਬੱਸ ਸਟੈਂਡ, ਉੱਥੇ ਵਾਰਦਾਤ ਹੋਈ ਸੀ, ਜਿਨ੍ਹਾਂ ਨੇ ਸਾਨੂੰ ਤੇਈ ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਆ ਕੇ।
ਹਾਂਜੀ।
ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਹੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਅਸੀਂ ਉਸੇ ਦਿਨ ਹੀ ਸਵੇਰੇ ਪਹਿਲਾਂ ਫੁਟੇਜ ਕੱਢੀ ਜਾ ਕੇ ਉੱਥੇ ਜਿਹੜੀ ਹੈਗੀ ਸਾਡੇ ਕੈਮਰੇ ਲੱਗੇ ਹੋਏ ਆ, ਤੇ ਉਹਨਾਂ ਵਿੱਚੋਂ ਕੁਝ ਲੇਡੀਜ਼ ਦੀਆਂ ਫੁਟੇਜ ਸਾਡੇ ਕੋਲ ਸਾਹਮਣੇ ਆਈਆਂ।
ਹੂੰ। ਹਾਂਜੀ।
ਉਹਨਾਂ ਦੇ ਆਧਾਰ ਤੇ ਅਸੀਂ ਫਿਰ ਜਿਹੜੀਆਂ ਹੈਗੀਆਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ। ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਵੱਲੋਂ ਇਹ ਟੀਮਾਂ ਬਣਾਈਆਂ ਗਈਆਂ ਕਿ ਜਿਹੜੇ ਬੱਸ ਸਟੈਂਡ ਦੇ ਆਸ-ਪਾਸ ਨਿਗਾਹ ਰੱਖੀ ਜਾਵੇ, ਤੇ ਉਹਦੇ ਵਿੱਚ ਅਸੀਂ ਸਿਵਲ ਦੇ ਵਿੱਚ ਤੇ ਸਾਡੇ ਜਿਹੜੇ ਐਸ ਐਚ ਓ ਸਤਨਾਮ ਜਿਹੜੇ ਸਿਟੀ ਕੁਰਾਲੀ ਦੇ ਤੇ ਟ੍ਰੈਫਿਕ ਇੰਚਾਰਜ ਜਗਤ, ਉਹਨਾਂ ਨੂੰ ਵੀ ਇਹਨਾਂ ਵੱਲੋਂ ਕਿਹਾ, ਕਿਉਂਕਿ ਸਾਰਾ ਦਿਨ ਉਹ ਉੱਥੇ ਹੁੰਦੇ ਆ। ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਬੱਸ ਆਉਂਦੀ, ਅਸੀਂ ਧਿਆਨ ਰੱਖ ਰਹੇ ਸੀ ਵੀ ਕੋਈ ਇੱਦਾਂ ਦੀਆਂ ਲੇਡੀਜ਼ ਜਿਹੜੀਆਂ ਇੱਥੇ ਘੁੰਮ ਤਾਂ ਨਹੀਂ ਰਹੀਆਂ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੀਆਂ ਇਹ ਲੇਡੀਜ਼ ਉੱਥੇ ਦੇਖੀਆਂ ਤੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਮੌਕੇ 'ਤੇ ਕਾਬੂ ਕਰ ਲਿਆ ਇਹਨਾਂ ਨੂੰ ਜੀ।
ਹਾਂਜੀ। ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਸਰ?
ਦੇਖੋ, ਜਿਹੜੀ ਇਹਨਾਂ ਦੀ ਪੰਦਰਾਂ ਗ੍ਰਾਮ ਦੀ ਜਿਹੜੀ ਇਹ ਦੱਸ ਰਹੇ ਸੀ ਕਿ ਮੇਰੀ ਵੰਗ ਸੀ, ਜਿਹੜੀ ਇਹਨਾਂ ਨੇ ਜਦੋਂ ਬੱਸ ਚੜ੍ਹੇ ਆ ਉਸ ਤੋਂ ਬਾਅਦ ਇਹਨਾਂ ਨੇ ਚੈੱਕ ਕੀਤੀ, ਉਹ ਹੈ ਨਹੀਂ ਸੀ, ਤੇ ਜਿਹੜੀ ਹੈਗੀ ਉਹ ਅਸੀਂ ਇਹਨਾਂ ਕੋਲੋਂ ਰਿਕਵਰੀ ਕਰ ਲਈ ਸੀ ਉਹ।
ਹਾਂਜੀ। ਇਹਨਾਂ ਦੀ ਸ਼ਿਕਾਇਤ ਸੀ ਤੁਹਾਡੇ ਕੋਲ?
ਬਿਲਕੁਲ ਜੀ, ਜਿਹਨਾਂ ਵੱਲੋਂ ਸਾਨੂੰ ਸ਼ਿਕਾਇਤ ਕੀਤੀ ਗਈ ਸੀ।
ਅੱਛਾ, ਰਹਿਣ ਵਾਲੀ ਕਿੱਥੇ ਦੀ ਸੀ ਸਰ?
ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਤੋਂ ਬਿਲੋਂਗ ਕਰਦੀਆਂ ਇਹ, ਤੇ ਇਹਨਾਂ ਦੀ ਜਿਹੜੀ ਏਜ ਹੈਗੀ ਆ ਉਹ ਪੰਜਾਹ ਪਲੱਸ ਆ ਸਾਰਿਆਂ ਦੀ।
ਹੁਣ ਤੱਕ ਕਿੱਥੇ ਕਿੱਥੇ ਵਾਰਦਾਤਾਂ ਕਰ ਚੁੱਕੇ ਨੇ? ਕੋਈ ਮਾਮਲਾ ਹੋਰ ਪਿਛਲਾ ਵੀ ਸੁਲਝਿਆ ਜੀ ਇਹਨਾਂ ਦਾ?
ਦੇਖੋ, ਇਹ ਜੋ ਅਸੀਂ ਇਹਨਾਂ ਦੀ ਹੁਣ ਤੱਕ ਜੀ ਜਿਹੜੀ ਅਸੀਂ ਤਫਤੀਸ਼ ਕੀਤੀ ਆ, ਉਹਦੇ ਵਿੱਚ ਜਿਹੜੇ ਇਹਨਾਂ ਦੇ ਉੱਪਰ ਆਲਰੇਡੀ ਤਿੰਨ ਤਿੰਨ ਮੁਕੱਦਮੇ ਆਲਰੇਡੀ ਦਰਜ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਹੁਣ ਵੀ ਜਿਹੜੇ ਅਸੀਂ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਅਸੀਂ ਇੰਟੀਮੇਸ਼ਨ ਦਿੱਤੀ ਆ ਇਹ ਕਿ ਜੇ ਉਹਨਾਂ ਦੇ ਵੀ ਕੋਈ ਇੱਦਾਂ ਦੇ ਪਰਚੇ ਹੋਏ ਆ ਤੇ ਉਹ ਅਨਟਰੇਸ ਚੱਲ ਰਹੇ ਆ, ਤੇ ਉਹਨਾਂ ਨਾਲ ਤਾਲਮੇਲ ਕਰਕੇ ਜਿਹੜਾ ਉਹਨਾਂ ਦਾ ਵੀ ਜਿਹੜਾ ਇਹ ਟਰੇਸ ਕੀਤੇ ਜਾਣਗੇ ਜੀ।
ਇਹ ਇਕੱਲੇ ਬੱਸ ਦੇ ਵਿੱਚ ਹੀ ਇੱਦਾਂ ਵਾਰਦਾਤਾਂ ਕਰਦੀ ਸੀ ਜਾਂ ਫਿਰ ਤਰ੍ਹਾਂ ਹੁਣ ਮੰਡੀ ਦੇ ਵਿੱਚ ਭੀੜ ਭਾੜ ਇਲਾਕਾ ਹੁੰਦਾ ਹੈ, ਬਾਜ਼ਾਰਾਂ 'ਚ ਹੁੰਦਾ, ਉੱਥੇ ਵੀ?
ਇਹ ਦੇਖੋ, ਜ਼ਿਆਦਾਤਰ ਤਾਂ ਇਹ ਜਿਹੜਾ ਬੱਸ ਨੂੰ ਟਾਰਗੇਟ ਕਰਦੇ ਸੀ, ਕਿਉਂਕਿ ਬੱਸ ਸਟੈਂਡ ਜਦੋਂ ਚੜ੍ਹਦੇ ਆ ਹਮੇਸ਼ਾ ਹਰ ਇੱਕ ਬੰਦੇ ਨੂੰ ਹੁੰਦਾ ਕਿ ਮੈਨੂੰ ਸੀਟ ਮਿਲ ਜਾਵੇ ਬੈਠਣ ਵਾਸਤੇ, ਤੇ ਜਦੋਂ ਇਹ ਸਾਰੀਆਂ ਪੰਜ ਛੇ ਜਣੀਆਂ ਇਕੱਠੀਆਂ ਭੀੜ ਹੋ ਕੇ ਧੱਕਾ ਮੁੱਕੀ ਕਰਦੀਆਂ, ਉਸੇ ਟਾਈਮ ਜਿਹੜੀ ਹੈਗੀ ਆ ਜਾਂ ਚੈਨ ਹੋ ਗਈ ਆ ਉਹਨੂੰ ਬ੍ਰੇਕ ਕਰ ਦਿੰਦੇ ਸੀ, ਜਾਂ ਕੋਈ ਵੰਗ ਪਾਈ ਵੀ ਆ, ਉਹਨੂੰ ਬ੍ਰੇਕ ਕਰਕੇ ਜਿਹੜੀਆਂ ਇਹ ਲਾਹ ਲੈਂਦੀਆਂ ਸੀ ਇਹ।
ਹਾਂਜੀ ਹਾਂਜੀ। ਇਹ ਕਿਵੇਂ ਦੀ ਲੇਡੀਜ਼ ਨੂੰ ਟਾਰਗੇਟ ਕਰਦੇ ਸੀ ਜ਼ਿਆਦਾਤਰ, ਕਿ ਓਲਡ ਨੂੰ ਜਾਂ ਫਿਰ ਯੰਗ ਨੂੰ, ਕਿਵੇਂ?
ਦੇਖੋ, ਜਿਹੜੇ ਫੋਰਟੀ ਦੇ ਆਸ-ਪਾਸ ਹੈਗੇ ਆ, ਕਿਉਂਕਿ ਇਹ ਖੜ੍ਹ ਕੇ ਪਹਿਲਾਂ ਦੇਖਦੇ ਸੀ ਵੀ ਉਹਨੂੰ ਇਹ ਚੁਕੰਨੇ ਹੈ ਕਿ ਨਹੀਂ ਹੈਗੇ, ਕਿਉਂਕਿ ਜੇ ਬੰਦੇ ਦਾ ਪਤਾ ਲੱਗ ਜਾਂਦਾ ਜਦੋਂ ਖੜ੍ਹਾ ਹੁੰਦਾ ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਟਾਰਗੇਟ ਕਰ ਲੈਂਦੇ ਸੀ ਕਿ ਇਹ ਬੰਦਾ ਇੱਕ ਟਾਰਗੇਟ ਬਣਾ ਕੇ ਫਿਰ ਉਸੀ ਦੇ ਉੱਪਰ ਜਿਹੜਾ ਇਹ ਧੱਕਾ ਮੁੱਕੀ ਜਦੋਂ ਬੱਸ ਚੜ੍ਹਦੇ ਆ ਉਸੀ ਟਾਈਮ ਜਿਹੜੀ ਹੈਗੀ ਆ ਇਹ ਇਹ ਬ੍ਰੇਕ ਕਰਦੇ ਸੀ ਇਹ।
ਹਾਂਜੀ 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 ਕਿਹੜੀ ਕਿਹੜੀ ਧਾਰਾਵਾਂ ਤਹਿਤ ਹੁਣ ਮਾਮਲਾ ਦਰਜ ਕੀਤਾ ਗਿਆ?
ਇਹ ਦੇਖੋ ਜੀ, ਜਿਹੜਾ ਹੈਗਾ ਵਾ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਸਬਸੈਕਸ਼ਨ ਦੋ ਤੇ ਤਿੰਨ ਤੇ ਸਬਸੈਕਸ਼ਨ ਜਿਹੜਾ ਪੰਜ ਆ ਬੀ ਐਨ ਐਸ, ਜਿਹੜੇ ਨਵੇਂ ਕਾਨੂੰਨ, ਉਹਨਾਂ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ ਇਹਨਾਂ ਦਾ।
ਲੱਗਦਾ ਕਿ ਹੋਰ ਵੀ ਇਹਨਾਂ ਦਾ ਗਰੋਹ ਦਾ ਪਰਦਾਫਾਸ਼ ਹੋ ਸਕਦਾ ਜਿਹੜੇ ਇਹਨਾਂ ਦੇ ਨਾਲ ਹੋਰ ਜ਼ਿਲ੍ਹੇ 'ਚ ਕੋਈ ਵਾਰਦਾਤ ਕਰ ਰਹੇ ਨੇ?
ਬਿਲਕੁਲ, ਇਹਨਾਂ ਦਾ ਅਸੀਂ ਹੁਣ ਰਿਮਾਂਡ ਲੈ ਕੇ ਜਿਹੜੀ ਇਹਨਾਂ ਕੋਲ ਪੁੱਛਗਿੱਛ ਕਰਾਂਗੇ ਤੇ ਅਸੀਂ ਦੇਖਾਂਗੇ ਕਿ ਵੀ ਜਿਹੜੇ ਹੋਰ ਵੀ ਕਿਤੇ ਇਹਨਾਂ ਦੇ ਗੈਂਗ ਐਕਟਿਵ ਤਾਂ ਨਹੀਂ ਹੈਗੇ।
ਹਾਂਜੀ।
ਜੇ ਹੋਰ ਕੇ ਪਾਸੇ ਇਹਨਾਂ ਦਾ ਕੋਈ ਇੱਦਾਂ ਦੇ ਹੋਏ ਤੇ ਉਹਨਾਂ ਦੇ ਡਿਸਟ੍ਰਿਕਟ ਨੂੰ ਵੀ ਅਸੀਂ ਜਿਹੜਾ ਹੈਗਾ ਸਾਡੇ ਵੱਲੋਂ ਦੱਸਿਆ ਜਾਊਗਾ ਤੇ ਉਹਨਾਂ ਦਾ ਤਾਲਮੇਲ ਕਰਕੇ ਜੇ ਹੋਰ ਕੋਈ ਗੈਂਗ ਹੋਇਆ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਜੀ।